ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗੁੜ ਦੀਆਂ ਮੱਠੀਆਂ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਹਨ। ਤੁਸੀਂ ਵੀ ਇਹਨਾਂ ਨੂੰ ਜ਼ਰੂਰ ਬਣਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦੀਆਂ ਲੱਗੀਆਂ। ਇਹ ਆਪਾਂ ਬਿਨਾਂ ਵੇਲਣ ਤੋਂ ਹੀ ਤਿਆਰ ਕਰਾਂਗੇ। ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਇੱਥੇ ਬਰਤਨ ਲਿਆ ਹੈ, ਉਸ ਦੇ ਵਿੱਚ ਆਪਾਂ ਗੁੜ ਲੈ ਲਿਆ ਹੈ ਤੇ ਇਹ ਗੁੜ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਕੇ ਇਸ ਨੂੰ ਬਰੀਕ ਕਰ ਲਵਾਂਗੇ। ਇਹ ਆਪਣਾ ਘਰ ਦਾ ਗੁੜ ਹੈ, ਇਸ ਕਰਕੇ ਥੋੜਾ ਕਾਲਾ ਹੈ, ਕਿਉਂਕਿ ਜਦੋਂ ਵੀ ਆਪਾਂ ਘਰ ਦੇ ਵਿੱਚ ਕੋਈ ਚੀਜ਼ ਤਿਆਰ ਕਰਦੇ ਹਾਂ ਤੇ ਉਸ ਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੇ, ਇਸ ਲਈ ਇਸ ਦਾ ਕਲਰ ਥੋੜਾ ਇਸ ਤਰ੍ਹਾਂ ਦਾ ਹੈ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇਹ ਤਕਰੀਬਨ ਇੱਕ ਕੌਲੀ ਆਪਣੀ ਗੁੜ ਦੀ ਬਣ ਕੇ ਤਿਆਰ ਹੋਈ ਹੈ। ਹੁਣ ਇਸ ਦੇ ਵਿੱਚ ਆਪਾਂ ਅੱਧੀ ਕੌਲੀ ਪਾਣੀ ਦੀ ਐਡ ਕਰ ਲਈ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਵਾਂਗੇ ਤੇ ਇਸ ਦਾ ਘੋਲ ਤਿਆਰ ਕਰ ਲਵਾਂਗੇ। ਇਸ ਨੂੰ ਇਸ ਤਰ੍ਹਾਂ ਆਪਾਂ ਚਮਚੇ ਦੇ ਨਾਲ ਚੰਗੀ ਤਰ੍ਹਾਂ ਨੱਪ-ਨੱਪ ਕੇ ਮਿਕਸ ਕਰ ਲਿਆ ਹੈ। ਹੁਣ ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ। ਹੁਣ ਇੱਕ ਖੁੱਲਾ ਬਰਤਨ ਲਵਾਂਗੇ, ਉਸ ਦੇ ਵਿੱਚ ਦੋ ਕੌਲੀਆਂ ਆਪਾਂ ਆਟੇ ਦੀਆਂ ਐਡ ਕਰਾਂਗੇ ਤੇ ਇਸ ਦੇ ਵਿੱਚ ਇੱਕ ਚਮਚ ਆਪਾਂ ਸੌਂਫ ਦੀ ਐਡ ਕਰ ਲਵਾਂਗੇ। ਸੌਂਫ ਦੇ ਨਾਲ ਵੀ ਮੱਠੀਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਅੱਧੀ ਕੌਲੀ ਇਸ ਦੇ ਵਿੱਚ ਆਪਾਂ ਪਾਵਾਂਗੇ ਬਰੀਕ ਸੂਜੀ ਦੀ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਦੇ ਨਾਲ ਬਹੁਤ ਹੀ ਟੇਸਟੀ ਮੱਠੀਆਂ ਬਣ ਕੇ ਤਿਆਰ ਹੁੰਦੀਆਂ ਹਨ ਤੇ ਬਹੁਤ ਹੀ ਕ੍ਰਿਸਪੀ ਬਣਦੀਆਂ ਹਨ। ਤੁਸੀਂ ਰਿਫਾਈਨਡ ਆਇਲ ਜਾਂ ਡਾਲਡਾ ਘਿਓ ਵੀ ਐਡ ਕਰ ਸਕਦੇ ਹੋ, ਬਟ ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਾਰੇ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ ਤਾਂ ਕਿ ਸਾਰਾ ਆਟਾ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਨੂੰ ਮਿਕਸ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਆਪਾਂ ਦੋਨਾਂ ਹੱਥਾਂ ਦੇ ਨਾਲ ਵੀ ਇਸ ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਹੁਣ ਆਪਾਂ ਇਸ ਦੀ ਇੱਕ ਮੁੱਠੀ ਬੰਨ੍ਹ ਕੇ ਦੇਖਾਂਗੇ। ਜੇਕਰ ਇਸ ਤਰ੍ਹਾਂ ਆਟੇ ਦੀ ਮੁੱਠੀ ਬੱਝ ਗਈ ਤਾਂ ਸਮਝ ਲਿਓ ਕਿ ਆਟਾ ਆਪਣਾ ਪਰਫੈਕਟ ਹੈ। ਇਸ ਦੇ ਵਿੱਚ ਘਿਓ ਵੀ ਬਹੁਤ ਹੀ ਵਧੀਆ ਹੈ, ਜਿਸ ਨੂੰ ਕਿ ਆਪਾਂ ਮੋਇਨ ਕਹਿੰਦੇ ਹਾਂ। ਹੁਣ ਇਸ ਆਟੇ ਦੇ ਵਿੱਚ ਆਪਾਂ ਗੁੜ ਦਾ ਘੋਲ ਥੋੜਾ ਥੋੜਾ ਐਡ ਕਰਕੇ ਇਸ ਨੂੰ ਗੁੰਨ ਲਵਾਂਗੇ। ਇਹ ਆਟਾ ਬਹੁਤ ਜ਼ਿਆਦਾ ਆਪਾਂ ਨਾ ਸਖਤ ਗੁੰਨਣਾ ਹੈ ਤੇ ਨਾ ਹੀ ਆਪਾਂ ਇਹ ਬਹੁਤ ਜ਼ਿਆਦਾ ਹੀ ਸੌਫਟ ਗੁੰਨਣਾ ਹੈ।
ਇਸ ਤਰ੍ਹਾਂ ਹੱਥਾਂ ਦੇ ਨਾਲ ਇਸ ਨੂੰ ਮਸਲਦੇ ਹੋਏ ਆਪਾਂ ਗੁੰਨ ਲਵਾਂਗੇ। ਇਹ ਦੇਖੋ, ਆਪਣਾ ਆਟਾ ਗੁੱਝ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਰੈਸਟ ਕਰਨ ਲਈ ਰੱਖ ਦੇਵਾਂਗੇ 10 ਕੁ ਮਿੰਟ ਵਾਸਤੇ, ਤਾਂ ਕਿ ਸੂਜੀ ਜਿਹੜੀ ਉਹ ਆਪਣੀ ਫੁੱਲ ਜਾਵੇ। ਹੁਣ 10 ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਆਟੇ ਨੂੰ ਇੱਕ ਵਾਰੀ ਫਿਰ ਮਸਲ ਲਵਾਂਗੇ। ਹੁਣ ਇਸ ਤੇ ਆਪਾਂ ਥੋੜਾ ਥੋੜਾ ਆਟਾ ਲੈ ਕੇ ਛੋਟੇ ਛੋਟੇ ਪੇੜੇ ਤਿਆਰ ਕਰਾਂਗੇ। ਇੱਕ ਵਾਰੀ 'ਚ ਆਪਾਂ 10 ਤੋਂ 15 ਪੇੜੇ ਤਿਆਰ ਕਰਾਂਗੇ। ਆਪਣਾ ਆਟਾ ਬਹੁਤ ਹੀ ਵਧੀਆ ਪਰਫੈਕਟ ਗੁੱਝ ਕੇ ਤਿਆਰ ਹੋਇਆ ਹੈ, ਕਿਉਂਕਿ ਮੱਠੀਆਂ ਆਪਾਂ ਬਿਨਾਂ ਚਕਲੇ ਵੇਲਣੇ ਦੇ ਵੇਲਣ ਤੋਂ ਹੀ ਤਿਆਰ ਕਰਨੀਆਂ ਹਨ, ਇਸ ਲਈ ਆਟਾ ਬਹੁਤ ਵਧੀਆ ਪਰਫੈਕਟ ਗੁੱਝਣਾ ਚਾਹੀਦਾ ਹੈ। ਇਸ ਤਰ੍ਹਾਂ ਛੋਟੇ ਛੋਟੇ ਆਪਾਂ 10 ਤੋਂ 15 ਪੇੜੇ ਕਰ ਲਏ ਹਨ। ਹੁਣ ਇਸ ਤਰ੍ਹਾਂ ਆਪਾਂ ਇੱਕ ਇੱਕ ਪੇੜੇ ਨੂੰ ਲਵਾਂਗੇ ਤੇ ਉਸ ਨੂੰ ਹਥੇਲੀ ਦੇ ਨਾਲ ਥੋੜਾ ਥੋੜਾ ਨੱਪ ਲਵਾਂਗੇ, ਕਿਉਂਕਿ ਇਹ ਜਿਹੜੀਆਂ ਮੱਠੀਆਂ ਹਨ, ਇਹ ਬਹੁਤ ਜ਼ਿਆਦਾ ਪਤਲੀਆਂ ਨਹੀਂ ਆਪਾਂ ਬਣਾਉਣੀਆਂ। ਇਹ ਥੋੜੀਆਂ ਜਿਹੀਆਂ ਥਿੱਕ ਹੋਣਗੀਆਂ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਣਗੀਆਂ ਤੇ ਬਿਲਕੁਲ ਬਾਜ਼ਾਰ ਵਰਗੀਆਂ ਮੱਠੀਆਂ ਬਣ ਕੇ ਤਿਆਰ ਹੋਣਗੀਆਂ। ਜਦੋਂ ਵੀ ਆਪਾਂ ਬਾਜ਼ਾਰ ਤੋਂ ਮੱਠੀਆਂ ਲਿਆਉਂਦੇ ਹਾਂ, ਨਮਕੀਨ ਜਾਂ ਮਿੱਠੀਆਂ, ਤਾਂ ਤਕਰੀਬਨ ਇਸ ਤਰ੍ਹਾਂ ਥੋੜੀਆਂ ਥੋੜੀਆਂ ਮੋਟੀਆਂ ਹੁੰਦੀਆਂ ਹਨ ਤੇ ਇਹਨਾਂ ਦੇ ਕੰਢੇ ਵੀ ਥੋੜੇ ਜਿਹੇ ਇਸੇ ਤਰ੍ਹਾਂ ਟੇਢੇ ਵਿੰਗੇ ਹੀ ਹੁੰਦੇ ਹਨ। ਇਹ ਬਿਲਕੁਲ ਗੋਲ ਨਹੀਂ ਹੁੰਦੀਆਂ। ਇਸੇ ਤਰ੍ਹਾਂ ਦੇਖੋ, ਆਪਾਂ ਹੱਥਾਂ ਦੇ ਨਾਲ ਇਸ ਨੂੰ ਨੱਪ ਨੱਪ ਕੇ ਤਿਆਰ ਕਰਾਂਗੇ। ਜਿੱਥੇ ਆਪਾਂ ਨੂੰ ਲੱਗੇ ਕਿ ਆਪਣੇ ਥੋੜੇ ਜਿਹੇ ਕੰਢੇ ਜ਼ਿਆਦਾ ਟੁੱਟੇ ਹਨ, ਉਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਹੀ ਥੋੜਾ ਜਿਹਾ ਗੋਲ ਕਰ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਨੂੰ ਬਣਾ ਲਿਆ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਦੇ ਵਿੱਚ ਆਪਾਂ ਥੋੜਾ ਜਿਹਾ ਆਟਾ ਪਾਵਾਂਗੇ ਤੇ ਇਸ ਨੂੰ ਜਦੋਂ ਆਪਣਾ ਆਟਾ ਉੱਪਰ ਆ ਗਿਆ ਤੇ ਆਪਣਾ ਤੇਲ ਰੈਡੀ ਹੈ। ਇਸ ਨੂੰ ਆਪਾਂ ਕੱਢ ਲਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਮੱਠੀਆਂ ਪਾਵਾਂਗੇ। ਪਹਿਲਾਂ ਆਪਾਂ ਤੇਲ ਪੂਰੀ ਤਰ੍ਹਾਂ ਗਰਮ ਕਰਨਾ ਹੈ, ਫਿਰ ਆਪਾਂ ਗੈਸ ਦਾ ਫਲੇਮ ਲੋ ਟੂ ਮੀਡੀਅਮ ਕਰ ਦੇਣਾ ਹੈ ਤੇ ਮੱਠੀਆਂ ਨੂੰ ਪਕਾਉਣਾ ਹੈ ਤਾਂ ਕਿ ਮੱਠੀਆਂ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਇਸ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੀਆਂ ਮੱਠੀਆਂ ਪਾ ਦੇਵਾਂਗੇ। ਜਿੰਨੀਆਂ ਕੁ ਤੁਹਾਡੀ ਕੜਾਹੀ ਦੇ ਵਿੱਚ ਪੈਣ, ਉਨੀਆਂ ਹੀ ਪਾਉਣੀਆਂ ਹਨ। ਇਹ 7 ਤੋਂ 8 ਮੱਠੀਆਂ ਪੈ ਚੁੱਕੀਆਂ ਹਨ। ਹੁਣ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਪੱਕਣ ਦੇਵਾਂਗੇ ਤੇ ਫਿਰ 1 ਮਿੰਟ ਤੋਂ ਮਗਰੋਂ ਆਪਾਂ ਇਹਨਾਂ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਪਾਉਂਦਿਆਂ ਸਾਰ ਮੱਠੀਆਂ ਨੂੰ ਆਪਾਂ ਬਿਲਕੁਲ ਨਹੀਂ ਹਿਲਾਉਣਾ, ਨਹੀਂ ਤਾਂ ਮੱਠੀਆਂ ਆਪਣੀਆਂ ਟੁੱਟ ਜਾਣਗੀਆਂ।
ਇਹ ਦੇਖੋ, ਆਪਣੀਆਂ ਮੱਠੀਆਂ ਐ ਬਿਲਕੁਲ ਤੇਲ ਦੇ ਉੱਪਰ ਆ ਚੁੱਕੀਆਂ ਹਨ। ਹੁਣ ਇਸ ਨੂੰ ਆਪਾਂ ਥੋੜਾ ਜਿਹਾ ਪਲਟ ਕੇ ਸੇਕ ਲਵਾਂਗੇ। ਇਹ ਦੇਖੋ, ਇਹਨਾਂ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ ਤੇ ਆਪਣੀਆਂ ਮੱਠੀਆਂ ਪਰਫੈਕਟ ਬਣ ਕੇ ਤਿਆਰ ਹੋਈਆਂ ਹਨ। ਬਿਲਕੁਲ ਦੇਖਣ ਦੇ ਵਿੱਚ ਵੀ ਇਹ ਬਾਜ਼ਾਰ ਵਰਗੀਆਂ ਹੀ ਲੱਗਦੀਆਂ ਹਨ। ਹੁਣ ਆਪਾਂ ਇਹ ਮੱਠੀਆਂ ਨੂੰ ਕੱਢ ਲਵਾਂਗੇ ਤੇ ਇਸੇ ਤਰ੍ਹਾਂ ਬਾਕੀ ਰਹਿੰਦੀਆਂ ਮੱਠੀਆਂ ਵੀ ਆਪਾਂ ਤੇਲ ਦੇ ਵਿੱਚ ਪਾ ਕੇ ਤਲ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ SUBSCRIBE ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਵੀ ਇਹ ਮੱਠੀਆਂ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਗੁੜ ਵਾਲੇ ਪੂੜੇ, ਮਾਲ ਪੂੜੇ, ਗੁੜ ਵਾਲੀਆਂ ਮੱਠੀਆਂ, ਗੁੜ ਵਾਲੀਆਂ ਰੋਟੀਆਂ ਇਹ ਬਹੁਤ ਹੀ ਜ਼ਿਆਦਾ ਬਣਾਈਆਂ ਜਾਂਦੀਆਂ ਹਨ। ਤੁਸੀਂ ਵੀ ਜ਼ਰੂਰ ਬਣਾਇਓ। ਇਹ ਦੇਖੋ ਜੀ, ਆਪਣੀਆਂ ਪਰਫੈਕਟ ਮੱਠੀਆਂ ਬਾਜ਼ਾਰ ਵਰਗੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ ਇਹ ਕਿੰਨੀਆਂ ਜ਼ਿਆਦੀਆਂ ਵਧੀਆ ਬਣੀਆਂ ਹਨ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।